ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਟੌਪਿਕ ਹੈ ਅਵਨਿੰਦਰਨਾਥ ਟੈਗੋਰ ਤੇ ਨੰਦ ਲਾਲ। ਇਹ ਵੀ ਇੱਕ ਸੱਚੀ ਘਟਨਾ ਹੈ, ਇਹ ਕੋਈ ਕਹਾਣੀ ਨਹੀਂ ਹੈ। ਬੰਗਾਲ ਵਿੱਚ ਇੱਕ ਬਹੁਤ ਵੱਡੇ ਕਲਾਕਾਰ ਹੋਏ ਹਨ ਅਵਨਿੰਦਰਨਾਥ ਟੈਗੋਰ। ਉਹ ਰਵਿੰਦਰਨਾਥ ਟੈਗੋਰ ਦੇ ਭਤੀਜੇ ਸਨ। ਉਹਨਾਂ ਵਰਗਾ ਕੋਈ ਚਿੱਤਰਕਾਰ ਭਾਰਤ ਵਿੱਚ ਪਿਛਲੇ ਸੌ ਸਾਲਾਂ ਵਿੱਚ ਨਹੀਂ ਹੋਇਆ ਤੇ ਉਹਨਾਂ ਦਾ ਸਭ ਤੋਂ ਵੱਡਾ ਚੇਲਾ ਸੀ ਨੰਦ ਲਾਲ, ਨੰਦ ਲਾਲ ਬੋਸ। ਉਹਨਾਂ ਵਰਗਾ ਚਿੱਤਰਕਾਰ ਵੀ ਦੁਬਾਰਾ ਮਿਲਣਾ ਔਖਾ ਹੈ। ਇੱਕ ਦਿਨ ਅਜਿਹਾ ਹੋਇਆ ਕਿ ਰਵਿੰਦਰਨਾਥ ਅਤੇ ਅਵਨਿੰਦਰਨਾਥ ਬੈਠੇ ਸਨ। ਨੰਦ ਲਾਲ ਕ੍ਰਿਸ਼ਨ ਦੀ ਛਵੀ ਬਣਾ ਕੇ ਲੈ ਕੇ ਆਏ, ਇੱਕ ਚਿੱਤਰ ਬਣਾ ਕੇ ਲਿਆਏ। ਰਵਿੰਦਰਨਾਥ ਨੇ ਆਪਣੀਆਂ ਯਾਦਾਂ ਵਿੱਚ ਲਿਖਿਆ ਹੈ, ਮੈਂ ਕ੍ਰਿਸ਼ਨ ਦੀ ਇੰਨੀ ਪਿਆਰੀ ਤਸਵੀਰ ਕਦੇ ਨਹੀਂ ਦੇਖੀ, ਬਹੁਤ ਵਿਲੱਖਣ ਸੀ, ਅਨਮੋਲ ਸੀ ਅਤੇ ਮੈਨੂੰ ਸ਼ੱਕ ਹੈ ਕਿ ਅਵਨਿੰਦਰਨਾਥ ਵੀ ਅਜਿਹੀ ਤਸਵੀਰ ਬਣਾ ਸਕਦੇ ਹਨ ਜਾਂ ਨਹੀਂ, ਜਿਸ ਤਰ੍ਹਾਂ ਦੀ ਉਹਨਾਂ ਦਾ ਚੇਲਾ ਬਣਾ ਕੇ ਲੈ ਆਇਆ। ਪਰ ਮੇਰਾ ਤਾਂ ਕੋਈ ਸਵਾਲ ਨਹੀਂ ਹੈ ਵਿੱਚ ਬੋਲਣ ਦਾ। ਇਹ ਰਵਿੰਦਰਨਾਥ ਨੇ ਲਿਖਿਆ ਹੈ। ਅਵਨਿੰਦਰਨਾਥ ਨੇ ਚਿੱਤਰ ਦੇਖਿਆ ਅਤੇ ਬਾਹਰ ਸੁੱਟ ਦਿੱਤਾ ਸੜਕ ਤੇ ਅਤੇ ਨੰਦ ਲਾਲ ਨੂੰ ਕਿਹਾ, ਤੇਰੇ ਤੋਂ ਵਧੀਆ ਤਾਂ ਬੰਗਾਲ ਦੇ ਪਟੀਏ ਬਣਾ ਲੈਂਦੇ ਨੇ। ਬੰਗਾਲ ਵਿੱਚ ਪਟੀਏ ਹੁੰਦੇ ਨੇ, ਗਰੀਬ ਚਿੱਤਰਕਾਰ ਜੋ ਕ੍ਰਿਸ਼ਨ ਅਸ਼ਟਮੀ ਮੌਕੇ ਕ੍ਰਿਸ਼ਨ ਦੀਆਂ ਤਸਵੀਰਾਂ ਬਣਾ ਕੇ ਵੇਚਦੇ ਹਨ ਦੋ ਦੋ ਪੈਸਿਆਂ 'ਚ, ਮਤਲਬ ਕਿ ਉਹ ਆਖਰੀ ਦਰਜੇ ਦੇ ਚਿੱਤਰਕਾਰ ਹੁੰਦੇ ਹਨ। ਹੁਣ ਉਹਨਾਂ ਤੋਂ ਹੋਰ ਹੇਠਾਂ ਹੋਰ ਕੀ ਹੋ ਸਕਦਾ ਜੋ ਦੋ ਪੈਸੇ ਵਿੱਚ ਕ੍ਰਿਸ਼ਨ ਦੀਆਂ ਤਸਵੀਰਾਂ ਬਣਾ ਕੇ ਵੇਚਣ। ਅਵਨਿੰਦਰਨਾਥ ਨੇ ਕਿਹਾ ਕਿ ਤੇਰੇ ਨਾਲੋਂ ਬਿਹਤਰ ਤਾਂ ਉਹ ਬੰਗਾਲ ਦੇ ਪਟੀਏ ਬਣਾ ਲੈਂਦੇ ਹਨ, ਜਾ ਉਹਨਾਂ ਤੋਂ ਸਿੱਖ। ਰਵਿੰਦਰਨਾਥ ਟੈਗੋਰ ਨੂੰ ਬਹੁਤ ਚੋਟ ਪਹੁੰਚੀ। ਇਹ ਤਾਂ ਹੱਦ ਹੀ ਹੋ ਗਈ। ਚਿੱਤਰ ਇੰਨਾ ਵਿਲੱਖਣ ਹੈ, ਇੰਨਾ ਸ਼ਾਨਦਾਰ ਹੈ ਕਿ ਮੈਂ ਅਵਨਿੰਦਰਨਾਥ ਦੇ ਚਿੱਤਰ ਵੀ ਵੇਖੇ ਹਨ ਕ੍ਰਿਸ਼ਨ ਦੇ, ਪਰ ਇੰਨੇ ਮਨਮੋਹਕ ਨਹੀਂ ਹਨ, ਇੰਨੇ ਸ਼ਾਨਦਾਰ ਨਹੀਂ ਹਨ। ਇੰਨੇ ਵਿਲੱਖਣ ਔਰ ਹੋਣਹਾਰ ਕਲਾਕਾਰ ਨਾਲ ਇੰਨਾ ਦੁਰਵਿਹਾਰ। ਪਰ ਨੰਦ ਲਾਲ ਨੇ ਪੈਰ ਛੂਏ ਤੇ ਵਿਦਾ ਹੋ ਗਿਆ ਅਤੇ ਤਿੰਨ ਸਾਲ ਤੱਕ ਉਸ ਦਾ ਕੋਈ ਪਤਾ ਨਾ ਲੱਗਾ। ਹੋਸਟਲ ਵਿੱਚ ਉਸ ਦੇ ਦਰਵਾਜ਼ੇ ਤੇ ਤਾਲਾ ਲੱਗਾ ਰਿਹਾ। ਤਿੰਨ ਸਾਲ ਬਾਅਦ ਉਹ ਵਾਪਸ ਆਇਆ। ਉਸ ਨੂੰ ਪਛਾਣਨਾ ਵੀ ਔਖਾ ਸੀ। ਉਹ ਬਿਲਕੁਲ ਇੱਕ ਪਟੀਆ ਹੀ ਬਣ ਗਿਆ ਸੀ, ਕਿਉਂਕਿ ਕੋਲ ਇੱਕ ਪੈਸਾ ਵੀ ਨਹੀਂ ਸੀ। ਪਿੰਡ-ਪਿੰਡ ਪਟੀਏ ਲੱਭਦਾ ਰਿਹਾ, ਕਿਉਂਕਿ ਉਸਦੇ ਗੁਰੂ ਨੇ ਕਿਹਾ ਉਹਨਾਂ ਤੋਂ ਸਿੱਖ। ਉਹ ਪਿੰਡ-ਪਿੰਡ ਘੁੰਮਦਾ ਰਿਹਾ, ਸਿੱਖਦਾ ਰਿਹਾ। ਤਿੰਨ ਸਾਲਾਂ ਬਾਅਦ ਵਾਪਸ ਆਇਆ। ਅਵਨਿੰਦਰਨਾਥ ਦੇ ਚਰਨਾਂ ਵਿੱਚ ਸਿਰ ਰੱਖ ਕੇ ਉਸਨੇ ਕਿਹਾ, ਤੁਸੀਂ ਸਹੀ ਕਿਹਾ ਸੀ। ਰਵਿੰਦਰਨਾਥ ਟੈਗੋਰ ਨੇ ਲਿਖਿਆ ਹੈ ਕਿ ਮੈਂ ਪੁੱਛਿਆ, ਇਹ ਕੀ ਪਾਗਲਪਨ ਹੈ? ਅਵਨਿੰਦਰਨਾਥ ਨੂੰ ਕਿਹਾ ਕਿ ਇਹ ਤਾਂ ਬਹੁਤ ਜ਼ਿਆਦਤੀ ਕੀਤੀ ਹੈ ਤੁਸੀਂ।
ਪਰ ਉਸਨੇ ਉੱਤਰ ਦਿੱਤਾ ਕਿ ਇਹ ਮੇਰਾ ਸਭ ਤੋਂ ਵਧੀਆ ਚੇਲਾ ਹੈ। ਮੈਂ ਵੀ ਜਾਣਦਾ ਹਾਂ ਕਿ ਮੈਂ ਵੀ ਸ਼ਾਇਦ ਉਹ ਚਿੱਤਰ ਨਹੀਂ ਬਣਾ ਸਕਦਾ ਸੀ। ਮੈਨੂੰ ਇਸ ਤੋਂ ਬਹੁਤ ਉਮੀਦਾਂ ਸਨ। ਇਸ ਲਈ ਇਸ ਨੂੰ ਸਸਤੇ ਵਿੱਚ ਨਹੀਂ ਛੱਡਿਆ ਜਾ ਸਕਦਾ ਸੀ। ਜੇ ਇਹ ਕੋਈ ਸਧਾਰਨ ਚਿੱਤਰਕਾਰ ਹੁੰਦਾ ਤਾਂ ਮੈਂ ਪ੍ਰਸ਼ੰਸਾ ਕਰਕੇ ਇਸ ਨੂੰ ਵਿਦਾ ਕਰ ਦਿੰਦਾ, ਪਰ ਮੇਰੀ ਪ੍ਰਸ਼ੰਸਾ ਦਾ ਮਤਲਬ ਹੁੰਦਾ ਅੰਤ। ਗੱਲ ਮੁੱਕ ਗਈ। ਇਸ ਨੂੰ ਹੋਰ ਵੀ ਉੱਚਾ ਚੁੱਕਿਆ ਜਾ ਸਕਦਾ ਸੀ। ਇਸ ਦੀਆਂ ਹੋਰ ਸੰਭਾਵਨਾਵਾਂ ਬਾਕੀ ਸਨ। ਮੈਂ ਇਸ ਨੂੰ ਜਲਦੀ ਨਹੀਂ ਛੱਡ ਸਕਦਾ ਸੀ। ਮੈਨੂੰ ਇਸ ਤੋਂ ਬਹੁਤ ਵੱਡੀ ਉਮੀਦ ਸੀ। ਜੇ ਛੋਟਾ ਚਿੱਤਰਕਾਰ ਹੁੰਦਾ ਤਾਂ ਆਖ ਦਿੰਦਾ, ਠੀਕ ਹੈ, ਬਹੁਤ ਹੈ, ਪਰ ਇਸ ਦੀ ਸਮਰੱਥਾ ਇਸ ਦੇ ਉਸ ਕੰਮ ਨਾਲੋਂ ਕਿਤੇ ਵੱਧ ਹੈ। ਸੋ ਸਾਰ ਚੰਗੀ ਤਰ੍ਹਾਂ ਸਮਝ ਲਓ, ਜਿੰਨੀ ਵੱਡੀ ਤੁਹਾਡੀ ਸਮਰੱਥਾ ਹੋਵੇਗੀ, ਓਨਾ ਹੀ ਤੁਸੀਂ ਕਸੇ ਜਾਓਗੇ। ਸਮਰੱਥਾ ਜਿੰਨੀ ਛੋਟੀ ਹੋਵੇਗੀ, ਓਨੀ ਜਲਦੀ ਤੁਸੀਂ ਛੁੱਟ ਜਾਓਗੇ। ਬਹੁਤ ਬਹੁਤ ਧੰਨਵਾਦ।